ਬੱਕਰੀਆਂ ਦਾ ਵੱਖਰਾ ਵੱਖਰਾ ਕੰਮ। ਬੜੀ ਇਹਨਾਂ ਨੂੰ ਸੁਣ ਕੇ ਬੜੀ ਖੁਸ਼ੀ ਹੋਈ ਵੀ ਸਾਡੀਆਂ ਔਰਤਾਂ ਬਹੁਤ ਅੱਗੇ ਲੱਗ ਕੇ ਬੜਾ ਵਧੀਆ ਕੰਮ ਕਰ ਰਹੀਆਂ।
ਬੱਕਰੀ ਪਾਲਣ ਤੋਂ ਲੈ ਕੇ ਖਲ ਬਣਾਉਣ ਤੱਕ ਲਾ ਲਓ, ਕੋਹਲੂ ਘਰਾਂ ਦੇ ਵਿੱਚ ਲਾਏ ਹੋਏ ਨੇ ਭੈਣਾਂ ਨੇ। ਬੱਕਰੀਆਂ ਦਾ ਕੰਮ ਕੀਤਾ ਹੋਇਆ, ਜਿਵੇਂ ਸਰਫ ਬਣਾਉਣ ਦੀਆਂ ਜਿਹੜੀਆਂ ਕਿ ਟ੍ਰੇਨਿੰਗਾਂ ਚੱਲ ਰਹੀਆਂ, ਜਿਹੜੇ ਕਿ ਕੰਮ ਕਰ ਰਹੀਆਂ ਨੇ ਭੈਣਾਂ।
ਵੀ ਇਹੋ ਜਿਹਾ ਵਰਗ ਨਹੀਂ ਹੈਗਾ ਜਿੱਥੇ ਔਰਤ ਕੰਮ ਨਹੀਂ ਕਰ ਸਕਦੀ। ਇਹਦੇ ਕਰਕੇ ਆਪਾਂ ਜਦੋਂ ਵੀ ਕੋਈ ਆਪਣੇ ਮਨ 'ਚ ਇੱਕ ਹੋਊਗਾ, ਇਹ ਔਰਤਾਂ ਇੱਕ ਬਹੁਤ ਗਰੀਬ ਘਰਾਂ ਦੀਆਂ ਜਿਨ੍ਹਾਂ ਨੂੰ ਰੁਜ਼ਗਾਰ ਦੀ ਲੋੜ ਸੀਗੀ। ਤਾਂ ਉਹਨਾਂ ਨੇ ਇਹ ਕਿਹਾ ਸੀ ਵੀ 19 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ 10-10 ਔਰਤਾਂ ਜਾਂ 15, ਜੋ ਵੀ ਵਧੀਆ ਕੰਮ ਔਰਤਾਂ ਕਰ ਰਹੀਆਂ, ਉਹਨਾਂ ਨੂੰ ਤੁਸੀਂ ਸਨਮਾਨਿਤ ਕਰੋ।
ਜਿਹੜੀਆਂ ਭੈਣਾਂ ਨੂੰ ਸਨਮਾਨਿਤ ਕੀਤਾ ਜੀ, ਜਿਹੜੀਆਂ ਭੈਣਾਂ ਇੱਥੇ ਪਹੁੰਚੀਆਂ ਨੇ, ਉਹ ਭੈਣਾਂ ਉਹ ਨੇ ਜਿਹੜੀਆਂ ਘਰਾਂ ਦੇ ਵਿੱਚ ਬੈਠ ਕੇ ਆਪਦੇ ਬੱਚੇ ਵੀ ਪਾਲ ਰਹੀਆਂ ਨੇ ਤੇ ਆਪਦੇ ਘਰ ਵਾਲਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੀਆਂ ਨੇ।
ਸਾਰੇ ਪਾਰਟੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਰੱਖਿਆ ਗਿਆ ਹੈਗਾ ਉਤਸਵ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਵਾਇਆ ਗਿਆ ਹੈਗਾ ਗਾ।
ਫੈਮਿਲੀ ਕਰਵਾਉਂਦੀ ਹੈ, ਸਾਰੀ ਫੈਮਿਲੀ ਦਾ ਸਹਿਯੋਗ ਹੈ ਜੀ। ਤੇ ਨਾਲ ਫਲੈਕਸਾਂ ਦਾ ਕੰਮ ਸਟਾਰਟ ਕੀਤਾ ਹੋਇਆ ਜੀ ਅਸੀਂ।
ਮੈਂ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਹਾਜ਼ਰੀ ਲਵਾਉਣ ਆਈ ਸੀ। ਜਿੰਨੀਆਂ ਵੀ ਭੈਣਾਂ ਨੇ ਕੋਈ ਉੱਦਮ ਉਪਰਾਲੇ ਕੀਤੇ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਈਆਂ।
ਸਾਰੇ ਜਿਹੜੇ ਘਰਾਂ ਦੇ ਵਿੱਚ ਲੇਡੀਜ਼ ਬੈਠੇ ਸੀ, ਬੇਰੁਜ਼ਗਾਰ ਬੈਠੇ ਸੀ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਗਿਆ ਜੀ।
ਬਾਅਦ ਸਾਨੂੰ ਅੱਗੇ ਰੁਜ਼ਗਾਰ ਵੀ ਮਿਲਿਆ ਤੇ ਅਸੀਂ ਬੱਕਰੀ ਪਾਲਣ ਦਾ ਕੰਮ ਵੀ ਸਟਾਰਟ ਕੀਤਾ ਹੋਇਆ ਜੀ।
ਅੱਜ ਅਸੀਂ ਆਮ ਆਦਮੀ ਪਾਰਟੀ ਵੱਲੋਂ ਇੱਕ ਨਾ ਸਾਨੂੰ ਆਇਆ ਸੀਗਾ, ਮੀਟਿੰਗ ਦਾ ਪ੍ਰੋਗਰਾਮ ਸੀਗਾ, ਤਾਂ ਉਹਨਾਂ ਨੇ ਇਹ ਕਿਹਾ ਸੀ ਵੀ 19 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਜਿਹੜੀਆਂ ਮਤਲਬ 10-10 ਔਰਤਾਂ ਜਾਂ 15, ਜੋ ਵੀ ਵਧੀਆ ਕੰਮ ਔਰਤਾਂ ਕਰ ਰਹੀਆਂ, ਉਹਨਾਂ ਨੂੰ ਤੁਸੀਂ ਸਨਮਾਨਿਤ ਕਰੋ। ਇਹ ਕੋਈ ਐ ਨਹੀਂ ਵੀ ਇਹ ਔਰਤਾਂ ਪਾਰਟੀ ਨਾਲ ਜੁੜੀਆਂ, ਉਹਨਾਂ ਨੂੰ ਲੱਗਿਆ ਵੀ ਜੇ ਕੋਈ ਇਹੋ ਜਿਹੀਆਂ ਔਰਤਾਂ ਕੰਮ ਕਰਦੀਆਂ, ਜਿਹਨੇ ਸਰਕਾਰ ਦੀਆਂ ਸਕੀਮਾਂ ਆਈਆਂ ਹੋਈਆਂ, ਉਹਨਾਂ ਕਰਕੇ ਵੀ ਜੇ ਫਾਇਦਾ ਲੈ ਰਹੀਆਂ, ਕੋਈ ਡੇਅਰੀ ਫਾਰਮ ਚਲਾ ਰਹੀ ਹੈ, ਕੋਈ ਮੱਛੀ ਪਾਲਣ, ਕੋਈ ਬੱਕਰੀਆਂ ਦਾ ਵੱਖਰਾ ਵੱਖਰਾ ਕੰਮ। ਬੜੀ ਇਹਨਾਂ ਨੂੰ ਸੁਣ ਕੇ ਬੜੀ ਖੁਸ਼ੀ ਹੋਈ ਵੀ ਸਾਡੀਆਂ ਔਰਤਾਂ ਬਹੁਤ ਅੱਗੇ ਲੱਗ ਕੇ ਬੜਾ ਵਧੀਆ ਕੰਮ ਕਰ ਰਿਹਾ। ਇੱਕ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਸੀਗਾ। ਸਰਕਾਰ ਦੀਆਂ ਜੋ ਵੀ ਸਕੀਮਾਂ ਆਈਆਂ ਸੀਗੀਆਂ, ਉਹਦਾ ਔਰਤਾਂ ਕਿੰਨਾ ਕੁ ਫਾਇਦਾ ਉਠਾ ਰਹੀਆਂ। ਤਾਂ ਸਾਡੀਆਂ ਬਹੁਤ ਸਾਰੀਆਂ ਔਰਤਾਂ, ਅਸੀਂ ਹਲਕਾ ਮਾਨਸਾ ਤੋਂ, ਹਲਕਾ ਸਰਦੂਲਗੜ੍ਹ ਤੋਂ, ਹਲਕਾ ਬੁਢਲਾਡੇ ਤੋਂ ਸਾਰੀਆਂ ਔਰਤਾਂ ਸੀ, 10-10 ਔਰਤਾਂ, ਔਰਤਾਂ ਤਾਂ ਬਹੁਤ ਸਾਰੀਆਂ ਸੀਗੀਆਂ, ਪਰ 10 ਔਰਤਾਂ ਸੀ ਇਹੋ ਜਿਹੀਆਂ ਚੁਣੀਆਂ ਪਹਿਲਾਂ। ਇਹ ਪ੍ਰੋਗਰਾਮ ਛੋਟਾ ਜਿਹਾ, ਆਉਂਦੀ ਵਾਰੀ ਅਸੀਂ ਬਹੁਤ ਵੱਡੇ ਪੱਧਰ ਤੇ ਪ੍ਰੋਗਰਾਮ ਕਰਾਵਾਂਗੇ। ਪਰ ਇਹ ਮਤਲਬ ਸਾਨੂੰ ਬੜਾ ਵਧੀਆ ਲੱਗਿਆ ਵੀ ਜਿਹੜਾ ਕੰਮ ਹੁਣ ਇੱਕ ਸਾਡੀ ਔਰਤ ਆ, ਉਹ ਫਲੈਕਸਾਂ ਦਾ ਕੰਮ ਕਰਦੀ ਹੈ, ਕਿੱਡੀ ਵਧੀਆ ਗੱਲ ਹੈ। ਇੱਕ ਔਰਤ ਬਿਜਲੀ ਦਾ ਕੰਮ ਕਰਦੀ ਹੈ, ਜਦੋਂ ਕਿ ਇਹ ਆਮ ਔਰਤਾਂ ਆਪਾਂ ਬੰਦਿਆਂ ਦਾ ਕੰਮ ਬਣਿਆ ਵੀ ਜੈਂਟਸ ਕੰਮ ਕਰਦੇ ਆ, ਪਰ ਉਹਨਾਂ ਔਰਤਾਂ ਸਾਨੂੰ ਕਿੰਨਾ ਕੁਝ ਸਿੱਖਣ ਨੂੰ ਮਿਲਦਾ ਹੈ ਵੀ ਕੋਈ ਵੀ ਇਹੋ ਜਿਹਾ ਵਰਗ ਨਹੀਂ ਹੈਗਾ ਜਿੱਥੇ ਔਰਤ ਕੰਮ ਨਹੀਂ ਕਰ ਸਕਦੀ। ਇਹਦੇ ਕਰਕੇ ਆਪਾਂ ਜਦੋਂ ਵੀ ਕੋਈ ਆਪਦੇ ਮਨ 'ਚ ਇੱਕ ਹੋਊਗਾ, ਇਹ ਔਰਤਾਂ ਇੱਕ ਬਹੁਤ ਗਰੀਬ ਘਰਾਂ ਦੀਆਂ ਜਿਨ੍ਹਾਂ ਨੂੰ ਰੁਜ਼ਗਾਰ ਦੀ ਲੋੜ ਸੀਗੀ, ਆਪਦਾ ਰੁਜ਼ਗਾਰ ਵੀ ਚਲਾ ਰਹੀਆਂ ਤੇ ਆਪਦੀ ਬੜੀ ਵਧੀਆ ਕਮਾਈ ਕਰਕੇ ਤੇ ਸਰਕਾਰ ਦੀਆਂ ਸਕੀਮਾਂ ਨੂੰ ਬੜੇ ਉੱਪਰ ਲਿਜਾ ਰਹੇ ਆ। ਦੁਬਾਰਾ ਫਿਰ ਮੈਂ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਇਹੋ ਜਿਹੀਆਂ ਸਕੀਮਾਂ ਲਾਉਂਦੇ ਆ ਜਿਹਦੇ ਮੇਰੀਆਂ ਬਹੁਤ ਸਾਰੀਆਂ ਭੈਣਾਂ ਆਪਦਾ ਰੁਜ਼ਗਾਰ ਚਲਾ ਰਹੀਆਂ, ਆਪਦੇ ਬੱਚੇ ਪਾਲ ਰਹੀਆਂ, ਤਾਂ ਬਹੁਤ ਸਾਰੇ ਲੋਕਾਂ 'ਚ ਇੱਕ ਵਧੀਆ ਮੈਸੇਜ ਆਉਂਦਾ ਤੇ ਪਾਰਟੀ ਦਾ ਦੁਬਾਰਾ ਬਹੁਤ ਬਹੁਤ ਧੰਨਵਾਦ।
ਜੀ, ਪਹਿਲੀ ਗੱਲ ਤਾਂ ਧੰਨਵਾਦ ਕਰਦੇ ਹਾਂ ਆਮ ਆਦਮੀ ਪਾਰਟੀ ਦਾ, ਜਿਨ੍ਹਾਂ ਨੇ ਕਿ ਮਹਿਲਾ ਉਦਮਤਾ ਦਿਵਸ ਮਨਾਉਣ ਲਈ ਸਾਨੂੰ ਸਾਰਿਆਂ ਨੂੰ ਪ੍ਰੇਰਿਤ ਕੀਤਾ। ਤੇ ਉਹਦੇ ਵਿੱਚ ਆਪਾਂ ਜਿਹੜੀਆਂ ਭੈਣਾਂ ਨੂੰ ਸਨਮਾਨਿਤ ਕੀਤਾ, ਜਿਹੜੀਆਂ ਭੈਣਾਂ ਇੱਥੇ ਪਹੁੰਚੀਆਂ ਨੇ, ਉਹ ਭੈਣਾਂ ਉਹ ਨੇ ਜਿਹੜੀਆਂ ਘਰਾਂ ਦੇ ਵਿੱਚ ਬੈਠ ਕੇ ਆਪਦੇ ਬੱਚੇ ਵੀ ਪਾਲ ਰਹੀਆਂ ਨੇ ਤੇ ਆਪਦੇ ਘਰ ਵਾਲਿਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਵੀ ਖੜੀਆਂ ਨੇ। ਜਿਵੇਂ ਬੱਕਰੀ ਪਾਲਣ ਤੋਂ ਲੈ ਕੇ ਖਲ ਬਣਾਉਣ ਤੱਕ ਲਾ ਲਓ, ਕੋਹਲੂ ਘਰਾਂ ਦੇ ਵਿੱਚ ਲਾਏ ਹੋਏ ਨੇ ਭੈਣਾਂ ਨੇ, ਬੱਕਰੀਆਂ ਦਾ ਕੰਮ ਕੀਤਾ ਹੋਇਆ, ਜਿਵੇਂ ਸਰਫ ਬਣਾਉਣ ਦੀਆਂ ਜਿਹੜੀਆਂ ਕਿ ਟ੍ਰੇਨਿੰਗਾਂ ਚੱਲ ਰਹੀਆਂ, ਜਿਹੜੇ ਕਿ ਕੰਮ ਕਰ ਰਹੀਆਂ ਨੇ ਭੈਣਾਂ, ਜਿਹਦੇ ਵਿੱਚ ਕੋਟੀਆਂ ਸਵੈਟਰ ਬਣਾ ਕੇ ਬਹੁਤ ਸਾਰੇ ਇਹੋ ਜਿਹੇ ਕੰਮ ਨੇ, ਜਿਵੇਂ ਕਿ ਇੱਕ ਨਿਵੇਕਲਾ ਕੰਮ ਕੀਤਾ, ਇਲੈਕਟ੍ਰੀਸ਼ਨ ਦੀ ਦੁਕਾਨ ਇੱਕ ਭੈਣ ਜੀ ਨੇ ਪਾਈ ਹੋਈ ਹੈ ਤੇ ਜਿਨ੍ਹਾਂ ਨੇ ਫਲੈਕਸਾਂ ਦਾ ਕੰਮ ਕੁੜੀ ਆਪ ਕਰ ਰਹੀ ਹੈ। ਸੋ ਇਹੋ ਜਿਹੀਆਂ ਭੈਣਾਂ ਨੂੰ ਅੱਜ ਅਸੀਂ ਸਨਮਾਨਿਤ ਕੀਤਾ, ਜਿਹਦੇ ਵਿੱਚ ਕਿ ਅਸੀਂ ਇਹ ਚੀਜ਼ ਚਾਹੁੰਦੇ ਹਾਂ ਵੀ ਉਹ ਭੈਣਾਂ ਇਹ ਜਿਹੜੀਆਂ ਵੱਧ ਚੜ੍ਹ ਕੇ ਅੱਗੇ ਆਉਣ ਤੇ ਆਮ ਆਦਮੀ ਪਾਰਟੀ ਦੇ ਇਸ ਸ਼ਲਾਘਾਯੋਗ ਕਦਮ ਨੂੰ ਅਸੀਂ ਚੰਗੇ ਪੱਖ ਤੋਂ ਵੇਖਦੇ ਹਾਂ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਭੈਣਾਂ ਘਰਾਂ 'ਚ ਬੈਠੀਆਂ ਤੇ ਆਪਦੇ ਆਪ ਨੂੰ ਹਾਰੀਆਂ ਹੋਈਆਂ, ਲੁੱਟੀਆਂ ਹੋਈਆਂ ਮਹਿਸੂਸ ਕਰਦੀਆਂ ਨੇ, ਉਹ ਆਪਦੇ ਆਪ ਨੂੰ ਇੱਕ ਪੁਰਸ਼ ਦੀ ਤਰ੍ਹਾਂ, ਇੱਕ ਬੰਦੇ ਦੀ ਤਰ੍ਹਾਂ ਡਟ ਕੇ ਖੜਨਗੀਆਂ ਵੀ ਤੇ ਚੰਗੇ ਤਰੀਕੇ ਨਾਲ ਕੰਮ ਵੀ ਕਰਨਗੀਆਂ। ਸੋ ਇਸ ਕੀਤੇ ਹੋਏ ਕੰਮ ਨੂੰ ਅਸੀਂ ਚੰਗੀ ਸ਼ਲਾਘਾ ਕਰਦੇ ਹਾਂ ਭਗਵੰਤ ਮਾਨ ਸਰਕਾਰ ਦੀ।
ਅੱਜ ਇਹ ਪੰਜਾਬ ਸਰਕਾਰ ਵੱਲੋਂ ਸਾਰੀਆਂ ਮਹਿਲਾ ਵਿੰਗ ਦੇ ਜਿਹੜਾ ਇਹ ਉੱਦਮ ਕੀਤਾ ਗਿਆ ਹੈਗਾ, ਸਾਰੇ ਪਾਰਟੀ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਰੱਖਿਆ ਗਿਆ ਹੈਗਾ ਉਤਸਵ, ਸਾਰੇ ਜ਼ਿਲ੍ਹਿਆਂ ਦੇ ਵਿੱਚ ਕਰਵਾਇਆ ਗਿਆ ਹੈਗਾ ਗਾ। ਮੈਂ ਇੱਥੇ ਮਾਨਸਾ ਜ਼ਿਲ੍ਹੇ ਦੇ ਵਿੱਚ ਹਾਜ਼ਰੀ ਲਵਾਉਣ ਆਈ ਸੀ। ਜਿੰਨੀਆਂ ਵੀ ਭੈਣਾਂ ਨੇ ਕੋਈ ਉੱਦਮ ਉਪਰਾਲੇ ਕੀਤੇ, ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਈਆਂ, ਆਪਦੇ ਪੈਰਾਂ ਤੇ ਖੜੀਆਂ ਹੋਈਆਂ, ਉਹਨਾਂ ਦਾ ਸਨਮਾਨਿਤ ਕੀਤਾ ਗਿਆ ਤੇ ਇੱਥੇ ਆਈਆਂ ਸਾਰੀਆਂ ਹੀ ਭੈਣਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਮੈਂ ਬਲਾਕ ਸਰਦੂਲਗੜ੍ਹ ਤੋਂ ਆਈ ਹਾਂ ਤੇ ਆਮ ਆਦਮੀ ਦਾ ਦੇਖੋ ਬਹੁਤ ਵਧੀਆ ਉੱਦਮ ਉਪਰਾਲਾ ਹਨਾ, ਵੀ ਅਸੀਂ ਘਰਾਂ ਦੇ ਵਿੱਚ ਬੈਠੀਆਂ ਸੀਗੀਆਂ ਲੇਡੀਜ਼, ਵੀ ਸੈਲਫ ਹੈਲਪ ਗਰੁੱਪਾਂ ਦੇ ਵਿੱਚ ਦੇਖੋ ਜੁੜੀਆਂ ਸੀ। ਉਸ ਤੋਂ ਬਾਅਦ ਸਾਨੂੰ ਅੱਗੇ ਰੁਜ਼ਗਾਰ ਵੀ ਮਿਲਿਆ ਤੇ ਅਸੀਂ ਬੱਕਰੀ ਪਾਲਣ ਦਾ ਕੰਮ ਵੀ ਸਟਾਰਟ ਕੀਤਾ ਹੋਇਆ ਜੀ। ਨਾਲ ਫੈਮਿਲੀ ਕਰਵਾਉਂਦੀ ਹੈ, ਸਾਰੀ ਫੈਮਿਲੀ ਦਾ ਸਹਿਯੋਗ ਹੈ ਜੀ। ਤੇ ਨਾਲ ਫਲੈਕਸਾਂ ਦਾ ਕੰਮ ਸਟਾਰਟ ਕੀਤਾ ਹੋਇਆ ਜੀ। ਅਸੀਂ ਦੋਨੇ ਭੈਣਾਂ ਨੇ ਫਲੈਕਸਾਂ ਦਾ ਕੰਮ ਵੀ ਸਟਾਰਟ ਕੀਤਾ ਹੋਇਆ ਸਰਦੂਲਗੜ੍ਹ ਬਲਾਕ ਦੇ ਵਿੱਚ ਜੀ। ਤੇ ਬੱਕਰੀ ਪਾਲਣ ਦਾ ਕੰਮ ਅਸੀਂ ਘਰੇ ਬੈਠ ਕੇ ਕਰਦੇ ਹਾਂ ਜੀ। ਤੇ ਉਹਨਾਂ ਤੋਂ ਅਸੀਂ ਮੰਨ ਲਓ ਦੁੱਧ ਪ੍ਰਾਪਤ ਕਰਦੇ ਹਾਂ ਤੇ ਉਹਨਾਂ ਦੇ ਦੁੱਧ ਤੋਂ ਅਸੀਂ ਘਿਓ ਵੀ ਬਣਾਉਂਦੇ ਹਾਂ। ਤੇ ਸਾਨੂੰ ਇਸ ਕੰਮ ਦੇ ਵਿੱਚੋਂ ਵੀ ਮੰਨ ਲਓ ਬਹੁਤ ਜ਼ਿਆਦਾ ਪ੍ਰੋਫਿਟ ਹੋਇਆ ਜੀ। ਤੇ ਬਹੁਤ ਵਧੀਆ ਉਪਰਾਲਾ ਦੇਖੋ ਵੀ ਆਮ ਆਦਮੀ ਪਾਰਟੀ ਦਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਜਿਨ੍ਹਾਂ ਨੇ ਇੰਨਾ ਵਧੀਆ ਪ੍ਰੋਗਰਾਮ ਕੀਤਾ ਜੀ ਮਾਨਸਾ ਦੇ ਵਿੱਚ, ਤੇ ਸਾਰੇ ਜਿਹੜੇ ਘਰਾਂ ਦੇ ਵਿੱਚ ਲੇਡੀਜ਼ ਬੈਠੇ ਸੀ, ਰੋਜ਼ਗਾਰ ਬੈਠੇ ਸੀ, ਉਹਨਾਂ ਨੂੰ ਅੱਗੇ ਆਉਣ ਦਾ ਮੌਕਾ ਦਿੱਤਾ ਗਿਆ ਜੀ। Thank you.